1000 ਰੁਪਿਆ ਕਰ ਦੇਂਗੇ ਚੋਂ।
19 ਦੇ ਦੇਗਾ?
ਹਾਂ।
ਲੋ ਭਰਾ, ਬਾਈ ਕਹਿੰਦਾ 19,000 ਦੀ ਸਹੀ ਨੈਟ ਕਹਿੰਦਾ ਦੇ ਦਾਂਗੇ।
30 ਕਿਲੋ ਦੁੱਧ ਵਾਲੀ ਬੈਠ ਦੀ ਬੱਸੀ ਹੈ।
ਅੱਛਾ ਜੀ।
ਹਾਂ।
ਇਹਦੀ ਮਾਂ ਦਾ ਰਿਕਾਰਡ 30 ਕਿਲੋ ਸੀ?
ਹਾਂ।
ਪਿੰਡੋਂ ਲੱਤੀ ਆ?
ਬਾਕੀ ਦੱਸਦੀ ਹਾਂ, ਪਿੰਡ ਆਪਾਂ ਤਾਂ ਲੋਕਲ ਹੀ ਲੈਣੇ ਨੇ, ਆਪਾਂ ਨਾ ਵਪਾਰੀ ਤੋਂ ਲਈਏ ਨਾ ਮੰਡੀ ਤੇ ਜਾਈਏ।
ਠੀਕ ਆ। ਤੋਰ ਭਰਾ ਨੂੰ ਅੰਦਰ ਬੰਨ ਦੇ, ਨਾਲੇ ਤੋਰ ਕੇ ਦਿਖਾ ਦੇ ਨਾਲੇ ਬਾਈਆਂ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮ ਵਾਲੀ ਦਾ, ਜਾਤ ਵਾਲੀ ਬੱਸੀ ਆ। ਬਾਈ ਕਹਿੰਦਾ ਮਾਂ ਦਾ ਰਿਕਾਰਡ ਵਧੀਆ ਸੀ। ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਤੋਰਾ ਤਾਰਾ ਸੁੱਖ ਨਾਲ ਸੋਹਣਾ। ਲਓ ਜੀ, ਰੇਟ ਬਾਈ ਨੇ ਦੱਸਤਾ ਤੁਹਾਨੂੰ ਹੁਣ ਮੈਂ ਖਿੱਚ ਕੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਟੌਪ ਦੀ ਬੱਸੀ ਤੇ ਇੱਕ ਤੋਕੜ ਗੱਭਣ ਗਾਂ ਤੇ ਇੱਕ ਤੋਕੜ, ਠੀਕ ਹੈ ਜੀ। ਤਿੰਨ ਨਗ ਆ ਬਾਈ ਕੋਲ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਵੀਡੀਓ ਪਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਪਹਿਲੀ ਬੱਸੀ ਦੀ ਜਾਣਕਾਰੀ ਵੀ।
ਇਹ ਵੀਰੇ ਖੀਰੀ ਹੈਗੀ, ਸਾਲ ਦੀ ਬੱਸੀ ਹੈ।
ਹਾਂਜੀ।
ਦੰਦੋਂ ਖੀਰੀ ਹੈ ਜਮਾ ਰੀਜਨਲ ਵਾਲੇ।
ਠੀਕ ਆ।
ਫੀਡ ਚ ਆਈ ਵੀ ਸੀ, ਟੀਕਾ ਮੰਗਦੀ, ਥੋੜਾ ਜਿਹਾ ਵੇਟ ਘੱਟ ਕਰਕੇ ਆਪਾਂ ਭਰਾਇਆ ਨਹੀਂ।
ਠੀਕ ਆ। ਤੇ ਬਾਈ ਯਾਰ 100 ਰੁਪਏ ਛੱਡੀ, ਰੇਟ ਬਾਈ ਬਣ ਕੇ ਖਿੱਚ ਕੇ ਦੱਸ।
ਰੇਟ ਜਮਾ ਖਿੱਚਵੇਂ ਹੀ ਕਰਨੇ ਆ ਵੀਰੇ ਯਾਰ, ਛੋਟ ਚੱਪੇ ਵਾਲੀ ਬਸ ਕੱਲੀ।
ਹਾਂ, ਚਾਰ ਥਣ ਆ ਭਰਾ। ਠੀਕ ਆ, ਖਿੱਚ ਕੇ ਦੱਸ ਦੇ।
ਜਾਤ ਜੂਤ ਦੀ ਜਾਤ ਦਿਖਾ ਮੂੰਹ ਮਾਂ ਇਹਦਾ ਫੁੱਲ ਆ ਜਾਤ ਜੂਤ ਦੀ।
ਜਾਤ ਤਾਂ ਦਿਖਾਤੀ ਜੀ। ਲਓ, ਫੇਸਬੁੱਕ ਚੈੱਕ ਕਰ ਸਕਦੇ ਭਰਾ।
ਲੈ ਜਮਾ ਖੀਰੀ ਆ।
ਠੀਕ ਆ। ਤੇ ਖਿੱਚ ਕੇ ਰੇਟ ਬਾਅਦ ਦੱਸ ਦੇ ਵੀ 100 ਰੁਪਏ ਘੱਟ ਕਰੀ ਯਾਰ ਬਸ।
ਇਹਦਾ ਰੇਟ ਆ ਵੀਰੇ, ਪਹਿਲਾਂ ਤਿੰਨਾਂ ਦੀ ਦੱਸਦੇ ਰੇਟ।
ਨਾ, ਪਹਿਲਾਂ ਇਹਦਾ ਦੱਸ ਦੇ।
ਇਹਦਾ 20,000 ਰੁਪਏ।
ਹੋਰ ਮਾਣ ਤਾਣ?
ਮਾੜਾ ਮੋਟਾ ਕਰ ਦਿਆਂਗੇ ਬਸ।
ਕਿੰਨਾ ਕਰ ਦੇਗਾ?
ਬਸ ਥੋੜਾ ਘਣਾ ਹੀ ਕਰਾਂਗੇ।
ਨਹੀਂ, ਫਿਰ ਵੀ ਦੱਸ ਦੇ ਯਾਰ, ਹੁਣ ਵੀਡੀਓ 'ਚ ਗੱਲ ਖਤਮ।
1000 ਰੁਪਿਆ ਕਰ ਦੇਂਗੇ ਚੋਂ।
19 ਦੇ ਦੇਗਾ?
ਹਾਂ।
ਲੋ ਭਰਾ, ਬਾਈ ਕਹਿੰਦਾ 19,000 ਦੀ ਸਹੀ ਨੈਟ ਕਹਿੰਦਾ ਦੇ ਦਾਂਗੇ।
30 ਕਿਲੋ ਦੁੱਧ ਵਾਲੀ ਬੈਠ ਦੀ ਬੱਸੀ ਹੈ।
ਅੱਛਾ ਜੀ।
ਹਾਂ।
ਇਹਦੀ ਮਾਂ ਦਾ ਰਿਕਾਰਡ 30 ਕਿਲੋ ਸੀ?
ਹਾਂ।
ਪਿੰਡੋਂ ਲੱਤੀ ਆ?
ਬਾਕੀ ਦੱਸਦੀ ਹਾਂ, ਪਿੰਡ ਆਪਾਂ ਤਾਂ ਲੋਕਲ ਹੀ ਲੈਣੇ ਨੇ, ਆਪਾਂ ਨਾ ਵਪਾਰੀ ਤੋਂ ਲਈਏ ਨਾ ਮੰਡੀ ਤੇ ਜਾਈਏ।
ਠੀਕ ਆ। ਤੋਰ ਭਰਾ ਨੂੰ ਅੰਦਰ ਬੰਨ ਦੇ, ਨਾਲੇ ਤੋਰ ਕੇ ਦਿਖਾ ਦੇ ਨਾਲੇ ਬਾਈਆਂ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮ ਵਾਲੀ ਦਾ, ਜਾਤ ਵਾਲੀ ਬੱਸੀ ਆ। ਬਾਈ ਕਹਿੰਦਾ ਮਾਂ ਦਾ ਰਿਕਾਰਡ ਵਧੀਆ ਸੀ। ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਤੋਰਾ ਤਾਰਾ ਸੁੱਖ ਨਾਲ ਸੋਹਣਾ। ਲਓ ਜੀ, ਰੇਟ ਬਾਈ ਨੇ ਦੱਸਤਾ ਤੁਹਾਨੂੰ ਹੁਣ ਮੈਂ ਖਿੱਚ ਕੇ। ਠੀਕ ਹੈ ਜੀ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਹਾਂਜੀ ਵੀ ਤੋਕੜ ਗੱਭਣ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਗੱਬਣ ਤੋਕੜ ਆ ਗਈ।
ਹਾਂਜੀ।
ਇਹ ਬੈਠ ਥੱਲੇ ਸੀਗਾ ਦੁੱਧ 30 ਕਿਲੋ।
ਹਾਂਜੀ।
ਆਪਾਂ ਲਿਆਂਦੀ ਸੀ ਇਹ ਦੁੱਧ ਥੱਲੇ 15 ਕਿਲੋ ਦੁੱਧ ਸੀ। ਆਪਣੀ ਤਾਂ ਮਹਿੰਗੀ ਲਿਆਂਦੀ ਮੈਂ, ਮਸ਼ੀਨ ਤੇ ਲੱਗੀ ਵੀ ਸੀ, ਉਹ ਲੱਤ ਛੱਡ ਜੀ ਕਰਦੀ ਸੀ, ਆਪਾਂ ਛੱਡਤੀ। ਉਹ ਠੰਡੀ ਸੀ ਲੱਗੀ ਲੈ।
ਓਕੇ, ਠੀਕ ਆ।
ਇਹਦੀ ਗੁੰਦੀ ਕੁਛ ਨਹੀਂ।
ਹਾਂ, ਹੁਣ ਦੁੱਧ ਕਿੰਨਾ?
ਲੈ। ਹੁਣ ਤਾਂ ਥੱਲੇ ਬਸ ਥਾਣੀ ਪਾਸ ਕਰਾਉਂਦੀ ਆ, ਡਰਾਈ ਮੰਨ ਕੇ ਲਵੇਗੀ, ਆਪਾਂ ਦੁੱਧ ਕਹਿੰਦੇ ਹੀ ਨਹੀਂ।
7 ਮਹੀਨਿਆਂ ਦੀ ਪੂਰਾ ਸੱਤਵਾਂ ਚੱਲਦਾ।
ਗੱਬਣ ਆ ਗਈ, ਸੱਤਵਾਂ ਚੱਲਦਾ ਇਹਨੂੰ।
ਕਿੰਨੇ ਕੁ ਦਿਨਾਂ ਦਾ ਚੱਲਦਾ ਹੋ ਗਿਆ?
ਹਾਂ, ਬਸ ਸੱਤਵਾਂ ਚੱਲਿਆ ਜੀ, ਇਹ ਲੱਗਿਆ ਜੀ। 6 ਪੂਰੇ ਹੋ ਗਏ।
ਲੱਗਿਆ ਸੱਤਵਾਂ ਲੱਗ ਗਿਆ।
ਹਾਂ,
ਠੀਕ ਆ, 6 ਪੂਰੇ ਹੋ ਗਏ। ਤੇ ਤਾਜੀ ਹੇਠਾਂ ਦੁੱਧ ਕਿੰਨਾ ਸੀ?
ਤਾਜੀ ਜਿਹੜਾ 30 ਕਿਲੋ ਸੀ। ਜੇ ਕਿਸੇ ਨੇ ਦੇਖਣੀ ਵੀ ਹੋਵੇ ਐਦੂ 20 25 ਦਿਨ ਪਹਿਲਾਂ ਤੋਕੜ ਗੱਭਣ ਦੀ ਵੀਡੀਓ ਦਿਖਾ ਦਾਂਗੇ।
ਹਾਂ,
ਹਜਾ ਲੇਵਾ ਸੀ 16 ਕਿਲੋ ਦੁੱਧ ਸੀ ਥੱਲੇ, ਆਪਣੀ ਤਾਂ ਬਾਹਲੀ ਮਹਿੰਗੀ ਲੈਤੀ ਵੀ ਸੀ।
ਅੱਛਾ, ਠੀਕ ਠੀਕ ਆ,
ਕਿਸੇ ਨੇ ਪਾਲਣੀ ਹੋਈ ਰੁਪਈਏ ਦੁੱਗਣੇ ਕਰੂ।
ਠੀਕ ਆ। ਤੇ ਬਈ ਹੁਣ ਐਂ ਕਰ, ਬਸ 100 ਰੁਪਏ ਦੇ ਛੱਡੀ, ਖਿੱਚ ਕੇ ਰੇਟ ਦੱਸ ਦੇ ਬਸ।
ਇਹ ਵੀਰੇ 42,000 ਦੀ ਦੇ ਦਾਂਗੇ।
ਹਾਂ ਜਾਣਾ
ਹਾਂ, ਬਸ ਦੇਣ ਲੈਣ ਵਾਲੇ ਰੇਟ ਹੀ ਆਪਾਂ ਵੇਚਣ ਵਾਲੀਆਂ ਗੱਲਾਂ ਹੀ ਕਰੀਏ।
42,000 ਰੁਪਏ ਦੀ ਗਾਂ ਭਰਾ, ਤੋਕੜ ਗੱਭਣ, ਥਣ ਚੈੱਕ ਕਰਵਾਉਂਦੀ ਆ ਬਾਈ, ਕਹਿੰਦਾ ਹੁਣ ਡਰਾਈ ਕਰਤੀ।
ਹਾਂ, ਠੰਡੀ ਸੀਲ ਪੂਰੀ ਆ ਇਹ,
ਠੀਕ ਹੈ ਨਾ,
ਥਣਾ ਥੁਣਾ ਦੀ ਓਕੇ ਆ।
ਥਣਾ ਥਣੋਂ ਦੀ ਓਕੇ ਆ। ਤੋਰ ਦੇ ਭਰਾ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਕਰਮਾਂ ਵਾਲੀ ਦਾ। ਲਓ ਜੀ, ਬਾਕੀ ਤੁਹਾਨੂੰ ਥਣ ਦਿਖਾਣੇ ਆ। ਲਓ ਜੀ, ਕਿਲੋ 1.5 ਕਿਲੋ ਦਿੰਦੀ ਹੋਊ ਬਾਈ ਕਿ ਨਹੀਂ ਦਿੰਦੀ?
ਐ ਤਾਂ ਦਿੰਦੀ ਆ, ਵੈਸੇ ਆਪਾਂ ਬਈ ਕਹਿ ਕੇ ਨਹੀਂ ਦੇਣੀ ਹੈਗੀ, ਅਗਲੇ ਦੇ ਘਰੇ ਜਾ ਕੇ ਦੇਵੇ ਨਾ ਦੇਵੇ,
ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਠੀਕ ਆ ਜੀ, ਬਾਈ ਨੇ ਤੁਹਾਨੂੰ ਦੱਸਤਾ ਸਾਰੀ ਜਾਣਕਾਰੀ। 42,000 ਰੁਪਇਆ। ਹੋ ਬਾਈ, ਹੋਰ ਕਿੰਨਾ ਕਰ ਦੇਂਗੇ ਮਾਨ ਖਿੱਚ ਕੇ?
ਤਸੱਲੀ ਕਰਕੇ ਲੈ ਕੇ ਜਾਵੇ ਮੁੜ ਕੇ ਅਗਲਾ ਕੋਈ। ਵੀਰੇ ਯਾਰ ਦੇਣ ਲੈਣ ਵਾਲੀ ਕਰਿਆ ਮੈਂ ਜੀਤਿਆ ਮੁੱਲ ਤਾਂ।
ਅੱਛਾ ਜੀ, ਠੀਕ ਆ,
ਬੈੜ ਵੱਡੀ ਐ, ਮੁੜ ਕੇ ਜਦੋਂ ਸੂਣ ਵੇਲੇ ਆਪਾਂ ਨੂੰ ਦੁੱਗਣੇ ਰੁਪਈਆਂ ਦੀ ਮੋੜ ਜੇ, ਭਾਵੇਂ ਗੱਲ ਕਰਕੇ ਲੈ ਜੇ ਅਗਲਾ, ਕੋਈ ਚੱਕਰ ਨਹੀਂ, ਆਪਾਂ ਲਵਾਂਗੇ, ਆਪਾਂ ਨੂੰ ਪਤਾ ਵੀ ਇਹਨੇ ਦੁੱਧ ਕਿੰਨਾ ਦੇਣਾ।
ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਬਾਈ ਕਹਿੰਦਾ ਠੀਕ ਆ ਜੀ, ਠੀਕ ਆ ਵੀਰੇ,
ਕੋਈ ਤੋਕੜ ਗੱਭਣ ਦੀ ਵੀਡੀਓ ਮੰਗਵਾ ਲੇ ਮੈਥੋਂ, 15 ਕਿਲੋ ਦੁੱਧ ਸੀ ਥੱਲੇ।
ਠੀਕ ਆ, ਠੀਕ ਆ। ਹਾਂ ਬਾਈ, ਆ ਲਾਸਟ ਵਾਲੀ ਰਹਿ ਗਈ ਤੋਕੜ।
ਇਹਦੇ ਥੱਲੇ ਵੀਰੇ ਆਪਾਂ ਤੜਕੇ ਲਿਆਂਦੀ ਹੈਗੀ ਇਹ ਦੋ ਡੰਗ ਚੋ ਕੇ, ਆਪਾਂ ਚੋ ਕੇ ਲਿਆਂਦੀ ਹੈਗੀ 7 ਕਿਲੋ ਦੁੱਧ।
ਹਾਂਜੀ, ਠੀਕ ਆ।
ਇਹ ਬਾਜੂਗੀ ਦੁੱਧ, ਬੈੜ ਬੇਗੌਰੀ ਚੋਂ ਆਈ ਵੀ ਹੈਗੀ, 6 ਕਿਲੋ ਦੀ ਹਜੇ ਵੀ ਗਾਰੰਟੀ ਹੈ ਇਹਦੀ।
6 ਕਿਲੋ, 3-3 ਕਿਲੋ।
ਹਾਂ, ਵੱਡੀ ਐ, ਆਹ ਜਰਸੀ ਦਾ ਤੇ ਯਾਰ ਸ਼ਹਿਰ ਜਾਂ ਕ੍ਰਾਸ ਜਾ, ਪੂਰੀ ਡਬਲ ਬੈੜ ਆ, ਚੌਥਾ ਸੂਆ, ਕੋਈ ਆਪਾਂ ਤੀਜਾ ਨਹੀਂ ਕਹਿਣਾ, ਜਿਹੜਾ ਹੈਗਾ ਉਹੀ ਕਹਿਣਾ।
ਠੀਕ ਆ, ਚੌਥਾ ਸੂਆ। ਤੇ ਇਹਦੇ ਚ ਵੀ ਬਾਈ ਬਣ ਕੇ ਖਿੱਚ ਕੇ ਜੇ ਰੇਟ ਦੱਸ ਦੇ ਹੁਣ ਇਹਦਾ ਵੀ।
ਇਹਦਾ ਵੀਰੇ ਖਿੱਚ ਕੇ ਜੀ ਦੁੱਧ ਚਿੱਟਾ ਫੈਟ ਵਾਲਾਗਾ, 6 ਫੈਟ ਆਉਂਦੀ ਹੈਗੀ, ਇਹ ਆਪਾਂ ਦੇ ਦੇਣੀ ਆ 12,000 ਦੀ।
12,000।
ਹਾਂ, ਬਸ ਮਾੜਾ ਮੋਟਾ ਕਰ ਦਿਆਂਗੇ, ਕਰ ਦਿਆਂਗੇ 1000 1500 ਰੁਪਈਆ, ਬਸ 10 ਦੀ ਦੇ ਦਿਆਂਗੇ ਯਾਰ, 10 ਤੋਂ ਘੱਟ ਵਾਲਾ ਤਾਂ ਭਾਵੇਂ ਫਿਰ ਫੋਨ ਵੀ ਨਾ ਲਾਵੇ।
ਹੋਰ ਮਾੜਾ ਮੋਟਾ ਖਿੱਚ ਕੇ ਜੇ ਕਿੰਨਾ ਕਰੇਗਾ ਹੋਰ? ਅੱਛਾ ਜੀ, ਐਂਡੀ ਕਰਤਾ ਜਾਵਾਂ।
ਹਾਂ ਹਾਂ, ਐਂਡੀ ਕਰ
ਲੋ ਭਰਾ, ਬਾਈ ਕਹਿੰਦਾ 10,000 ਦੀ ਦੇ ਦਾਂਗੇ।
ਦੁੱਧ ਕਰ ਜੂ ਇਹ 8-9 ਕਿਲੋ। ਇਹ ਟੀਕਾ ਟੂਕਾ ਆਪਾਂ ਨੂੰ ਨਹੀਂ ਪਤਾ, ਨਾ ਆਪਾਂ ਪੁੱਛਿਆ, ਐਵੇਂ ਹੀ ਕਹਿ ਦਈਏ।
ਟੀਕਾ ਟੂਕਾ? ਠੀਕ ਆ। ਲੋ ਭਰਾ,
ਇਹਦਾ ਵਿਚਾਰੀ ਇੱਕ ਥਾਂ ਹੀ ਖੜੀ ਸੀ ਟੈਂ ਤੇ ਲਾਈ ਪੱਕੇ ਚ,
ਠੀਕ ਆ, ਠੀਕ ਆ। ਲੋ ਭਰਾ, ਤੋਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਠੀਕ ਹੈ ਜੀ, 10,000 ਦੀ।
ਥਣਾ ਥੁਣਾ ਦੀ ਇੱਕ ਨੰਬਰ ਆ, ਪੂਰੀ ਮੋਟੀ ਧਾਰਾ, ਮੱਝ ਵਰਗੀ ਚਵਾਈ ਇਹਦੀ, ਪੋਲੀ ਐ ਨੀ ਕਲਡੀ ਨੀ ਮੱਝ ਵਾਂਗੂ ਹੈਗੀ, ਊਂ ਪੋਲੀ ਆ ਧਾਰ, ਊਂ ਵੀ ਥਣ ਥੁਣ ਮੱਝ ਵਰਗਾ ਗਾ।
ਠੀਕ ਆ, ਹਾਂਜੀ, ਠੀਕ ਆ, ਓਕੇ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਨਿਆਣਾ ਨੀ ਪਾਇਆ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.